ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਗਈ ਹੈ ਡਰੱਗਸ ਦੇ ਖਿਲਾਫ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ। ਬਿਗ ਫਿਸ਼, ਜਿਹਨੂੰ ਆਪਾਂ ਵੱਡਾ ਤੋਂ ਵੱਡਾ ਸਮਗਲਰ ਸਮਝਦੇ ਹਾਂ, ਉਹ ਅਮੋਲਕ ਸਿੰਘ ਠੱਠਾ ਤਰਨਤਾਰਨ ਦਾ ਰਹਿਣ ਵਾਲਾ, ਉਹ ਤੇ ਉਹਦਾ ਬੇਟਾ ਮਹਾਵੀਰ ਸਿੰਘ, ਇਹ ਦੋਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਇਹ ਅਮੋਲਕ ਸਿੰਘ ਇੱਕ ਬੜਾ ਵੱਡਾ ਕਾਰਟਲ ਚਲਾ ਰਿਹਾ ਸੀਗਾ ਕਾਫੀ ਸਮੇਂ ਤੋਂ ਤੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 10 ਐਫਆਈਆਰਾਂ ਇਹਦੇ ਖਿਲਾਫ ਦਰਜ ਨੇ ਐਨਡੀਪੀਐਸ ਐਕਟ ਦੀਆਂ, ਜਿਵੇਂ ਲੁਧਿਆਣੇ ਦੇ ਵਿੱਚ ਹੈ, ਜਗਰਾਉਂ ਦੇ ਵਿੱਚ ਹੈ, ਕਪੂਰਥਲਾ, ਤਰਨਤਾਰਨ, ਸ਼੍ਰੀ ਮੁਕਤਸਰ ਸਾਹਿਬ, ਅੰਮ੍ਰਿਤਸਰ, ਇਹ ਅਲੱਗ-ਅਲੱਗ ਜਗ੍ਹਾ ਦੇ ਵਿੱਚ ਇਹਦੇ ਖਿਲਾਫ ਮੁਕੱਦਮੇ ਜਿਹੜੇ ਦਰਜ ਕੀਤੇ ਗਏ ਸੀ ਔਰ ਵੱਡੀਆਂ ਰਿਕਵਰੀਆਂ ਹੋਈਆਂ। ਹੁਣ ਲੇਟੈਸਟ 20/1/24 ਦਾ ਮੁਕੱਦਮਾ ਗੇਟ ਹਕੀਮਾਂ ਥਾਣੇ ਦਾ ਦਰਜ ਹੋਇਆ ਸੀ, ਜਿਹਦੇ ਚ 3 ਕਿਲੋ ਹੀਰੋਇਨ ਤੇ 5 ਲੱਖ ਡਰੱਗ ਮਨੀ ਫੜੀ ਗਈ ਸੀ। ਉਹਦੇ 'ਚ ਵਾਂਟਡ ਸੀਗਾ, ਇਹਦੇ ਖਿਲਾਫ ਵਾਰੰਟ ਲਏ ਹੋਏ ਸੀ, ਪੀਓ ਦੀ ਕਾਰਵਾਈ ਚੱਲ ਰਹੀ ਸੀਗੀ। ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬੜੀ ਵਧੀਆ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੇ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਇਹਦੇ ਤੋਂ ਇੱਕ ਟੋਇਟਾ ਗੱਡੀ, 1.30 ਸਪ੍ਰਿੰਗਫੀਲਡ ਰਾਈਫਲ ਔਰ .30 ਪਿਸਟਲ ਉਹ ਬਰਾਮਦ ਹੋਇਆ। ਪਿਸਟਲ ਦੇ 15 ਕਾਰਟ੍ਰਿਜਸ ਨਾਲ ਹੈ ਤੇ 5 ਲਾਈਵ ਕਾਰਟ੍ਰਿਜਸ 30 ਸਪ੍ਰਿੰਗਫੀਲਡ ਰਾਈਫਲ ਦੇ ਨੇ। 1 ਲੱਖ ਡਰੱਗ ਮਨੀ ਰਿਕਵਰ ਹੋਈ ਹੈ। ਤਾਂ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ ਸਾਡੀ ਟੀਮ ਦੀ ਔਰ ਮੈਂ ਉਮੀਦ ਕਰਦਾ ਕਿ ਜਿਸ ਤਰ੍ਹਾਂ ਦਾ ਇਹਦਾ ਪਿਛੋਕੜ ਹੈ, ਇਹਦੀ ਡਿਟੇਲ ਚ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ ਔਰ ਸਾਰੇ ਇਹਦੇ ਕੰਟੈਕਟਸ ਜਿਹੜੇ ਔਰ ਪ੍ਰਾਪਰਟੀ ਔਰ ਬੈਂਕ ਅਕਾਊਂਟ ਸਾਰੇ ਜਿਹੜੇ, ਉਹਨਾਂ ਦੇ ਉੱਤੇ ਅਸੀਂ ਸਾਰਾ ਵਰਕ ਕਰ ਰਹੇ ਹਾਂ ਕਿ ਉਹ ਇਸ ਡਰੱਗ ਮਨੀ ਤੋਂ ਕਮਾਈ ਹੋਈ ਹੈ ਕਿਹੜੀ ਕਿਹੜੀ ਚੀਜ਼ਾਂ ਨੇ, ਉਹਨਾਂ ਤੇ ਅਗਲੀ ਯੋਗ ਕਾਰਵਾਈ ਕੀਤੀ ਜਾਏਗੀ।